ਸਤਿ ਸ਼੍ਰੀ ਅਕਾਲ ਮਿੱਤਰੋ, ਜਿਵੇਂ ਕਿ ਕਈ ਦਿਨਾਂ ਤੋਂ ਜੱਗੂ ਹਾਕਮਵਾਲੀਆ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਆਪ ਸਭ ਨੂੰ ਪਤਾ ਹੀ ਹੈ। ਸਭ ਲੋਕ ਪੁੱਛਦੇ ਨੇ ਕਿ ਜੱਗੂ ਠੀਕ ਹੈ, ਕਦੋਂ ਖੇਡਣਾ, ਕਿੱਥੇ ਖੇਡਣਾ। ਤਾਂ ਜਿਵੇਂ ਵੀ ਸੋਰਸਾਂ ਤੋਂ ਪਤਾ ਲੱਗਦਾ ਹੈ, ਜਿਵੇਂ ਕੋਈ ਅਪਡੇਟ ਮਿਲਦੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਅਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਜੱਗੂ ਹਾਕਮ ਵਾਲੀਏ ਬਾਰੇ ਵਧੀਆ ਲੱਗੇਗੀ। ਹਾਂਜੀ, 11 ਜਨਵਰੀ 2024 ਦਿਨ ਵੀਰਵਾਰ, ਯਾਨੀ ਕਿ ਕੱਲ੍ਹ ਨੂੰ ਸੰਘੇੜਾਂ ਦੇ ਕੱਪ 'ਤੇ ਜੱਗੂ ਹਾਕਮਵਾਲੀਆ ਸ਼ਕਰਪੁਰ ਦੀ ਟੀਮ ਵਿੱਚ ਖੇਡਣ ਜਾ ਰਿਹਾ ਹੈ। ਸ਼ਕਰਪੁਰ ਦੀ ਟੀਮ ਵਿੱਚ ਜੱਗੂ ਹਾਕਮਵਾਲੀਆ ਖੇਡੂਗਾ ਜੀ। ਸ਼ਕਰਪੁਰ ਦੀ ਟੀਮ ਬਹੁਤ ਹੀ ਭਾਰੀ ਬਣੀ ਹੈ, ਜਿਸ ਵਿੱਚ ਸਾਜੀ ਸ਼ਕਰਪੁਰੀਆ, ਫਰਿਆਦ ਸ਼ਕਰਪੁਰੀਆ, ਕਾਕਾ ਸ਼ਕਰਪੁਰੀਆ ਅਤੇ ਰੇਡਰ ਭੂਰੀਆ ਸਿਰਸਰ ਅਤੇ ਜਾਫੀ ਜੱਗੂ ਹਾਕਮਵਾਲੀਆ ਅਤੇ ਕੁਲਵੀਰ ਜਟਾਣਾ ਇਹ ਖੇਡਣਗੇ। ਅਤੇ ਸੰਘੇੜਿਆਂ ਦੇ ਕਬੱਡੀ ਕੱਪ 'ਤੇ ਬੈਸਟ ਰੇਡਰ ਅਤੇ ਜਾਫੀ ਨੂੰ 5911 ਦਿੱਤੇ ਜਾ ਰਹੇ ਹਨ, ਜਿਸ ਦਾ ਪਹਿਲਾ ਇਨਾਮ 1 ਲੱਖ ਰੁਪਏ ਅਤੇ ਦੂਜਾ ਇਨਾਮ 71,000 ਹੋਏਗਾ। ਹਾਂਜੀ, ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ। ਆਪਣਾ ਪਿਆਰ ਬਣਾਈ ਰੱਖਿਓ ਮਿੱਤਰੋ। ਇਸੇ ਤਰ੍ਹਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅਤੇ ਜਿਹਨੂੰ ਵੀ ਇਹ ਜਾਣਕਾਰੀ ਵਧੀਆ ਲੱਗੀ, ਉਹ ਕਮੈਂਟਾਂ ਵਿੱਚ ਕਮੈਂਟ ਕਰਕੇ ਦੱਸ ਸਕਦੇ ਹਨ। ਅਤੇ ਉਮੀਦ ਕਰਦੇ ਹਾਂ ਕੱਲ੍ਹ ਤੁਹਾਡੇ ਸਭ ਦਾ ਵਧੀਆ ਮਨੋਰੰਜਨ ਹੋਵੇਗਾ ਸੰਘੇੜਿਆਂ ਦੇ ਕਬੱਡੀ ਕੱਪ ਉੱਤੇ। ਮਿਲਦੇ ਹਾਂ ਫਿਰ ਸੰਘੇੜਿਆਂ ਦੇ ਕਬੱਡੀ ਕੱਪ 'ਤੇ। ਧੰਨਵਾਦ।